ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਵਲੌਗ ਆਪਣਾ ਹੋ ਗਿਆ ਜੀ ਸ਼ੁਰੂ ਤੇ ਹੁਣ ਆਪਾਂ ਚੱਲੇ ਆਂ ਗੁੜ ਕੱਢਣ ਵਾਸਤੇ ਅੱਜ ਵੇਲਣੇ ਤੇ। ਤੇ ਥੋੜ੍ਹੀ ਤਿਆਰੀ, ਅੱਜ ਧੁੰਦ ਵੀ ਬਹੁਤ ਜ਼ਿਆਦਾ ਹੈ ਤੇ ਠੰਡ ਵੀ ਕਾਫੀ ਅੱਜ। ਟਰੈਕਟਰ ਆਪਣਾ ਹੋ ਗਿਆ ਸਟਾਰਟ। ਚੱਲਦੇ ਆ, ਟਾਈਮ ਵਾਹਵਾ ਹੋ ਗਿਆ, ਲੇਟ ਹੋ ਗਏ ਥੋੜ੍ਹੇ ਜਿਹੇ ਧੁੰਦ ਦਾ ਕਰਕੇ। ਤੇ ਹੁਣ ਚੱਲਦੇ ਆ ਤੇ ਫਿਰ ਤੁਹਾਨੂੰ ਵੇਲਣੇ ਤੇ ਪਹੁੰਚ ਕੇ ਤੁਹਾਨੂੰ ਵਿਖਾਉਣੇ ਆ ਅੱਜ ਸਾਰਾ ਮਾਹੌਲ ਚਾਲ ਗੁੜ ਕੱਢਣ ਦਾ। ਸਾਹਣ ਆਪਣਾ ਹੋ ਗਿਆ ਸਟਾਰਟ, ਪੁਰਾਣਾ ਖੁੰਡ ਅਰਜਨ ਵੈਲੀ। ਤੇ ਸਾਡਾ ਅਰਜਨ ਵੈਲੀ ਸਾਡਾ ਏ। ਹੁਣ ਆਪਾਂ ਚੱਲਦੇ ਆਂ ਉੱਥੇ। ਅੱਜ ਵੋਟਾਂ ਦੀ ਗਿਣਤੀ ਵੀ ਆ ਉੱਧਰ। ਅੱਜ ਪੂਰਾ ਜ਼ੋਰ ਸ਼ੋਰ ਚ ਲੱਗਣ ਡਏ ਆ ਸਾਰਿਆਂ ਦੇ ਅੱਜ। ਮੱਝਾਂ ਮਾਮਾ ਨੇ ਠੰਡ ਚ ਕੱਢਤੀਆਂ ਬਾਹਰ ਅੱਜ। ਹਾਂ ਰਾਣੋ, ਇੱਦਾਂ। ਇਹ ਆਪਣਾ ਸੋਹਣਾ ਪੁੱਤਰ ਰਾਣੋ। ਇਹ ਆਪਣੀ ਰਾਣੀ ਸੁੰਦਰਾ ਹੈ। ਹਾਂ। ਖੇਡ ਮਾਰ ਲਓ ਨਜ਼ਾਰੇ ਲੈ। ਖੇਡੋ, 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 ਵਾੜਾ ਤੇਰੇ ਵਾਸਤੇ ਬਣਾਇਆ ਖੇਡਣ ਵਾਸਤੇ ਈ। ਬੜੀ ਕਰਮਾਂ ਵਾਲੀ ਘੋੜੀ ਇਹ ਵੀ, ਬੜੀ ਸੀਲ ਤੇ ਸਾਊ ਆ। ਜਿੱਦਾਂ ਮਰਜ਼ੀ ਕੋਈ ਬੱਚਾ ਭਾਵੇਂ ਹੱਥ ਲਾਈ ਇਹਨੂੰ ਆ ਕੇ, ਭਾਵੇਂ ਜੋ ਮਰਜ਼ੀ, ਨਾ ਲੱਤ ਮਾਰੂ ਕਿਸੇ ਨੂੰ ਤੇ ਨਾ ਲੱਤ ਚੁੱਕੂਗੀ। ਐਂ ਆਰਾਮ ਨਾਲ ਖਲੋ ਜੂਗੀ ਅਗਲੇ ਬੰਨੇ। ਬੜੀ ਕਰਮਾਂ ਵਾਲੀ ਆ। ਇਹਦਾ ਬੜਾ ਸ਼ੌਂਕ ਸੀ ਆਪਾਂ ਨੂੰ ਤੇ ਆਪਾਂ ਫਿਰ ਲਿਆਂਦੀ, ਬਾਪੂ ਨੇ ਦਿੱਤੀ ਲੈ ਕੇ ਆਪਾਂ ਨੂੰ। ਹੁਣ ਸਵਾਰੀ ਸਵੂਰੀ ਕਰੀ ਦੀ ਆ। ਮੋਦੀ, ਉਹ ਜੌਂ ਪਾ ਲਈਂ ਚੰਗਾ, ਜੌਂ ਵੀ। ਦਾਣਾ ਦੂਣਾ ਡਾਲ ਦੇ, ਠੀਕ ਆ? ਦਾਣਾ ਨਾਲ ਪਾਣੀ ਡਾ ਦੇ। ਪਾਣੀ ਰੱਖਿਆ ਅੱਜ ਕਿ ਨਹੀਂ? ਹਾਂ, ਪਾਣੀ ਚੰਗਾ ਰੱਖ ਦੇ ਨਾਲ, ਪਾਣੀ ਪੂਣੀ ਰੱਖ ਦੇ। ਤੂੰ ਅੱਜ ਘਰੇ ਰਹਿਣਾ ਚੰਗਾ ਅੱਜ, ਬਸ ਤੇਰੀ ਡਿਊਟੀ ਅੱਜ ਪੱਠਿਆਂ ਤੇ ਆ ਤੇਰੀ ਅੱਜ। ਅਸੀਂ ਸਾਰੇ ਚੱਲੇ ਆਂ ਅੱਜ ਗੁੜ ਕੱਢਣ ਵਾਸਤੇ, ਤੂੰ ਅੱਜ ਪੱਠਿਆਂ ਤੇ ਆ। ਤੇਰਾ ਕੰਮ ਬਸ ਪੱਠਿਆਂ ਦਾ ਅੱਜ। ਹੁਣ ਦਾਣਾ ਡਾਲ ਘੋੜੀ ਕੋ ਦਾਣਾ। ਉਹ ਪਿਆ, ਹਾਂ, ਉਹ ਕੜਛਾ ਪਿਆ।
ਆਹ ਵੇਖੋ ਚਿੜੀਆਂ, ਇਹਨਾਂ ਵਾਸਤੇ ਨਾ ਆਪਾਂ ਇੱਕ ਬੋਰਾ ਪੱਕਾ ਈ ਮਤਲਬ ਲਈਦਾ ਵਾ ਕਢਾ ਕੇ ਚੌਲਾਂ ਦਾ, ਤੇ ਬੜੀ ਸੋਹਣਾ ਲੱਗਦਾ ਜਦੋਂ ਵਿਚਾਰੀਆਂ ਆਉਂਦੀਆਂ ਨੇ ਇੱਥੇ, ਤੇ ਜਦੋਂ ਆਵਾਜ਼ ਸੁਣੀਦੀ ਆ ਸਵੇਰੇ ਸਵੇਰੇ ਚਿੜੀਆਂ ਦੀ। ਤੇ ਮਤਲਬ ਘੇਰੇ ਘੇਰੇ ਦਾ ਹਨਾ, ਰੁੱਖਾਂ ਤੇ, ਕੰਧਾਂ ਤੇ, ਜਿੱਦਾਂ ਵੇਖੋ ਤੋਤੇ ਬੈਠੇ ਆ ਨਾ, ਇਹਨਾਂ ਸਾਰਿਆਂ ਬੈਠੇ ਰਹਿਣਾ ਮੇਰੇ ਹੁਣ ਦਾਣੇ ਜਦੋਂ ਪੈ ਗਏ ਨਾ, ਸਾਰਿਆਂ ਥੱਲੇ ਆ ਜਾਣਾ। ਤੇ ਚਲੋ ਇਹਨਾਂ ਵਿਚਾਰਿਆਂ ਨੇ ਵੀ ਹਨਾ ਕਿਤੋਂ ਨਾ ਕਿਤੋਂ ਖਾਣਾ ਈ ਆ। ਤੇ ਆਪਣੀ ਬੇਬੇ ਇਹਨਾਂ ਵਾਸਤੇ ਰੋਜ਼ ਪੱਕਾ ਉਹਨਾਂ ਨੇ ਚੌਲ ਪਾ ਕੇ ਜਾਣੇ ਆ। ਚਿੜੀਆਂ, ਕਾਂ, ਤੋਤੇ, ਸਾਰੇ ਪੰਛੀ ਇੱਥੇ ਰੋਜ਼ ਬਹਿੰਦੇ ਆ ਕੇ ਤੇ ਖਾਂਦੇ ਆ ਤੇ ਨਾਲੇ ਸੁੱਖ ਮੰਗਦੇ ਆ, ਨਾਲੇ ਢਿੱਡ ਭਰ ਲੈਂਦੇ ਵਿਚਾਰੇ। ਧੁੰਦ ਦਾ ਕਹਿਰ ਪੂਰਾ ਫੁੱਲ ਆ ਤੇ ਠੰਡ ਵੀ ਪੂਰੀ ਫੁੱਲ ਆ ਅੱਜ। ਠੰਡ ਨੇ ਹੁਣ ਪੂਰਾ ਜ਼ੋਰ ਵਿਖਾਇਆ ਆਪਦਾ। ਲੋਕੀ ਕਰੀ ਜਾਂਦੇ ਠੰਡ ਨਹੀਂ ਪੈਂਦੀ, ਠੰਡ ਨਹੀਂ ਪੈਂਦੀ। ਹੁਣ ਦੋ ਦਿਨ ਹੋ ਗਏ ਰਜਾਈਆਂ ਨਹੀਂ ਛੱਡਦੇ। ਹੁਣ ਲੱਗਾ ਠੰਡ ਦਾ ਪਤਾ। ਹੁਣ ਧੁੱਪਾਂ ਧੱਪਾਂ ਦਾ ਕੰਮ ਤਾਂ ਹੋ ਗਿਆ ਔਖਾ। ਪੂਰਾ ਜ਼ੋਰਾਂ ਦੇ ਕੰਮ ਠੰਡ ਵਾਲਾ ਤੇ ਧੁੰਦ ਵਾਲਾ। ਉਧਰੋਂ ਵੋਟਾਂ ਵਾਲੇ ਫੋਨ ਕਰੀ ਜਾਂਦੇ ਆ, ਕੀ ਬਣਦਾ, ਕੌਣ ਜਿੱਤਦਾ, ਕੌਣ ਹਾਰਦਾ। ਪੂਰੇ ਸਾਰੇ ਬੰਨੇ ਕੰਮ ਚੱਲੀ ਜਾਂਦਾ ਜ਼ੋਰਾਂ ਸ਼ੋਰਾਂ ਤੇ। ਵੋਟਾਂ ਵਾਲਿਆਂ ਨੂੰ ਵੋਟਾਂ ਦਾ ਫਿਕਰ ਆ, ਕੰਮਾਂ ਵਾਲਿਆਂ ਨੂੰ ਕੰਮਾਂ ਦਾ ਫਿਕਰ ਆ। ਜਾਂਦੇ ਹੁਣ ਆਪਾਂ। ਠੰਡ ਨਾਲ ਮਰੇ ਪਏ ਦੋਵੇਂ ਵਿਚਾਰੇ ਮਗਰੋਂ ਵੀ। ਲੋ, ਪਹੁੰਚ ਗਏ ਬਾਬੇ ਜਾਨੇ ਤੇ। ਸਮਾਨ ਸਾਰਾ ਅੰਦਰ ਈ ਆ, ਕੜਾਹੇ ਕੁੜਾਹੇ। ਕੱਲ੍ਹ ਕੀਤਾ ਸੀ ਚਾਲੂ ਕੱਲ੍ਹ? ਹੈਂ, ਕੱਲ੍ਹ ਚਲਾਇਆ ਸੀ? ਅੱਛਾ, ਅੱਛਾ, ਅੱਛਾ। ਠੀਕ ਐ। ਉਹ ਚੰਗੇ ਜਿਹੇ ਕੱਢ ਵੇਖ ਕੇ ਓਏ। ਹਾਂ, ਸਾਫ਼ ਜੀ। ਗਿੱਦੜ, ਪੁੱਛੀਂ ਗਿੱਦੜ ਸਵਾਦ ਬਣਿਆ ਤੇਰਾ? ਜੱਗਾ, ਪੁੱਛੀਂ ਗਿੱਦੜ ਸਵਾਦ ਬਣਿਆ? ਚੰਗਾ, ਚੰਗਾ ਬਣਿਆ ਗਿੱਦੜ, ਪੁੱਛ ਇਹਨੂੰ। ਉਹਨੂੰ ਕਹਿੰਦਾ, "ਆਜਾ ਗੋਲੂ, ਗਿੱਦੜ ਛਿੱਲੀਏ।" ਓਏ, ਓਏ, ਉਹਨੂੰ ਕਹਿੰਦਾ, "ਗੋਲੂ ਆ ਗਿੱਦੜ ਛਿੱਲੀਏ।" ਉਹਨੂੰ ਸਿਖਾਦਾ, ਕਹਿੰਦਾ, "ਖੜਾ ਸਾਹ ਛਿੱਲ ਲੈਣਾ ਮੈਂ।"
ਚੋਰ ਨੂੰ ਖੋਣਾ ਕਰੀ, ਮਿਰਚ ਲੂਣ ਪਾ ਕੇ ਕਰਾਰਾ।
ਉਹਨੂੰ ਕਹਿੰਦਾ, "ਇਹ ਗੋਲੂ ਆ ਗਿੱਦੜ ਛਿੱਲੀਏ ਆਪਾਂ ਦੋਵੇਂ ਆਏ।" ਓਏ।
ਆਪਦੇ ਫੈਮਿਲੀ ਬੰਦੇ ਛੱਡ ਕੇ, ਕਾਲੂ ਸ਼ਾਕੂ ਵਾਲਾ ਤੇ ਗੋਪੀ ਨੂੰ ਛੱਡ ਕੇ ਤੇ ਗਾਂਹ ਉਹਨੂੰ ਗਿੱਦੜ ਚ ਰਲਾਉਂਦੇ।
ਤੂੰ ਰਾਜੂ ਨੂੰ ਲੈ ਆ ਨਾ।
ਰਾਜੂ, ਆ ਸਾਫ਼ ਕਰ ਚੰਗੀ ਤਰ੍ਹਾਂ ਇਹਨੂੰ।
ਓਏ ਰਾਜੂ ਨੇ ਨਾ, ਓਏ ਆਪਦੇ ਹੋਰ ਹਿਸਾਬ ਨਾਲ ਪਿਆ ਸੀ, ਮੈਂ ਵੇਚ ਲੂੰ ਟੁੱਕ ਕੇ ਥੋੜਾ ਬਹੁਤਾ।
دوویں پا تا ای۔ ہیں؟
ਭਾਵੇਂ ਖੁਰੀ ਵੇਖ ਭਾਵੇਂ ਚਿੱਟਾ ਬਣੂ। ਦਾਦੇ ਮਾਰੀ ਕੋਈ ਨਹੀਂ, ਤੂੰ ਬੰਦ ہاں۔
ਆ ਗਿਆ کم لگ گئے۔ بامن چ پین لگ پیا ہونا۔
ਦਾਦੇ دو ککھ۔
چل پیا کم ہن۔
بند کر۔
اک پت رہ گئی لاگے تے دوجی مگر تیاری اے فیر۔ سامان پیپے بھرے پئے روہ دے۔ فیر ڈولیاں لے کے وی آ گئے مگر۔
مار کے سر چ میں ڈولنی، ونگا کر دینا میں۔
ایہہ بھردا نہیں آ۔ ڈولیاں لے کے کدھر؟
ڈولیاں ویکھو۔ ہاں۔ کرن ڈبل۔
20 دا گلاس ملدا، 20 دا گلاس ملدا شرم ویر۔
ایں نہیں دینا
اوئے سن راجو، راجو اوئے۔ راجو، ایہنوں گلاس من من پا وچ اوہدے اوس حساب نال۔ 20 ਦਾ ਗਲਾਸ من من پائی جا وچ۔
جے تہانوں پیسے دینے ہوندے فیر۔
شاکو، 20 ਦਾ ਗਲਾਸ ای گنے نہ چبی جا۔
پہلاں صاف کر۔
20 حساب نال تے بعد گلاس گن پائی جاؤ چنگا وچ۔
ہیں؟
لو جی، اک پت ہو گئی تیار۔ دوجی فیر کرتی شروع، پا کے روہ۔
بلے بلے۔
گڑ بہت سوہنا بنیا۔ ہاں جی۔ ہاں۔ لو جی، سونف چنن والا تیار ہو گیا ہن چاہ چ پاؤن واسطے۔
تے تاں پائی آ دوجا۔ دے گوٹیاں۔ صحیح جا راجو۔
بہت سوہنا گڑ بنیا۔
دوا دو۔ جنیاں گوٹیاں دا ہونا زیادہ بننا۔ پاڑا نہیں چھڈنا وچ۔ جداں دوجی چھڈی آ۔